ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਪਿੱਟਬੁੱਲ ਕੁੱਤੇ ਦੇ ਅਟੈਕ ਦੇ ਨਾਲ ਪੀੜਤ ਇੱਕ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾ ਕੇ ਇਨਸਾਫ ਦੀ ਮੰਗ ਕਰ ਰਿਹਾ ਹੈ। ਦਰਅਸਲ nangal ਦੇ ਕਰੀਬੀ ਪਿੰਡ ਪਲਾਸੀ ਵਿਖੇ ਪਿਛਲੇ ਸਾਲ ਸੱਤ ਮਾਰਚ ਦੋ ਹਜ਼ਾਰ ਚੌਵੀ ਨੂੰ ਇੱਕ ਪਿੱਟਬੁੱਲ ਕੁੱਤੇ ਵੱਲੋਂ ਇੱਕ ਬੱਚੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਬੱਚਾ ਬੁਰੀ ਤਰ੍ਹਾਂ ਘਾਇਲ ਹੋ ਜਾਂਦਾ ਹੈ। ਹਮਲਾ ਇੰਨਾ ਖਤਰਨਾਕ ਸੀ ਕਿ ਸਥਾਨਕ ਵਸਨੀਕਾਂ ਦੀ ਮਦਦ ਦੇ ਨਾਲ ਉਸ ਬੱਚੇ ਨੂੰ ਕੁੱਤੇ ਤੋਂ ਛੁਡਾਇਆ ਜਾਂਦਾ ਹੈ ਤੇ ਹਮਲੇ ਤੋਂ ਬਾਅਦ ਬੱਚਾ ਪੀਜੀਆਈ ਜੇਰੇ ਇਲਾਜ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰਕ ਬਿਆਨਾਂ ਦੇ ਆਧਾਰ ਉੱਤੇ police ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਉਸ ਤੋਂ ਬਾਅਦ ਪਰਿਵਾਰ ਪਹੁੰਚਦਾ ਹੈ ਐਸਐਸਪੀ ਆਫਿਸ ropar ਵਿਖੇ, ਜਿੱਥੇ ਇਨਸਾਫ ਦੀ ਗੁਹਾਰ ਲਗਾਉਣ ਤੋਂ ਬਾਅਦ ਉਨੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਹੋ ਜਾਂਦਾ ਹੈ। ਪਰ ਮਾਮਲਾ ਦਰਜ ਹੋਣ ਤੋਂ ਬਾਅਦ ਆਲਮ ਇਹ ਹੈ ਕਿ ਆਰੋਪੀ ਅਜੇ ਵੀ police ਦੀ ਗ੍ਰਿਫਤ ਤੋਂ ਬਾਹਰ ਹਨ ਤੇ ਹੁਣ ਉਹਨਾਂ ਨੂੰ ਆਸ ਹੈ ਕਿ ਮਾਨਯੋਗ ਅਦਾਲਤ ਵੱਲੋਂ ਉਹਨਾਂ ਨੂੰ ਇਨਸਾਫ ਦਿੱਤਾ ਜਾਵੇਗਾ, ਜਿਸ ਦੇ ਚੱਲਦੇ ਹੋਏ ਅੱਜ ਉਹ ਮਾਨਯੋਗ ਅਦਾਲਤ nangal ਦੇ ਵਿੱਚ ਪਹੁੰਚੇ ਸਨ। ਦੱਸ ਦਈਏ ਕਿ ਪੀੜਤ ਪਰਿਵਾਰ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ ਤੇ ਆਪਣੇ ਬੱਚੇ ਦੇ ਇਲਾਜ ਦੇ ਲਈ ਹੁਣ ਤੱਕ ਪੰਜ ਲੱਖ ਦੇ ਕਰੀਬ ਰੁਪਏ ਖਰਚ ਚੁੱਕੇ ਹਨ ਤੇ ਹੁਣ ਅੱਗੇ ਇਲਾਜ ਕਰਾਉਣ ਦੇ ਲਈ ਉਹ ਅਸਮਰਥ ਹਨ ਤੇ ਹੁਣ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਬਣਦਾ ਇਨਸਾਫ ਦਿੱਤਾ ਜਾਵੇ ਅਤੇ ਆਰੋਪੀਆਂ ਨੂੰ ਵੱਧ ਤੋਂ ਵੱਧ ਸਜ਼ਾ ਸੁਣਾਈ ਜਾਵੇ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਹਾਂਜੀ ਜੀ, ਮੈਂ ਔਰ ਮੇਰਾ ਬੱਚਾ ਖੇਤ ਗਏ ਸੀਗੇ ਜੀ ਸ਼ਾਮ ਨੂੰ ਪੰਜ ਕੁ ਵਜੇ ਟਾਈਮ ਅਸੀਂ ਵਾਪਸ ਆਉਣ ਲੱਗੇ ਦੋਨੋਂ।
ਕਦੋਂ ਦੀ ਗੱਲ ਹੈ?
ਇਹ ਸੱਤ ਮਾਰਚ ਦੀ ਗੱਲ ਹੈ ਜੀ, ਦੋ ਹਜ਼ਾਰ ਚੌਵੀ। ਹਾਂਜੀ, ਵਾਪਸ ਆਉਂਦੇ ਮੋਹਰੇ ਮੋਹਰੇ ਜਿੱਦਾਂ ਭੱਜਿਆ ਵਾ ਤਾਂ ਬੱਚਾ, ਉਸ ਟਾਈਮ ਤਾਂ ਐਸੇ ਗਲੀ 'ਚ ਕੁਛ ਵੀ ਨਹੀਂ ਤਾਂ ਇੱਕਦਮ ਜਿੱਦਾਂ ਹੀ ਉਹਨਾਂ ਨੇ ਕੁੱਤੇ ਦੀ ਚੈਨ ਖੋਲੀ ਨਾ, ਖੁੱਲ੍ਹਾ ਛੱਡਿਆ, ਉਸ ਬੱਚੇ ਨੂੰ ਦੇਖ ਕੇ ਮਗਰ ਪੈ ਗਿਆ ਜੀ।
ਕਿਹੜੇ ਪਿੰਡ ਦੀ ਗੱਲ ਹੈ?
ਪਲਾਸੀ ਪਿੰਡ ਹੈ ਜੀ।
ਠੀਕ।
ਜਿੱਦਾਂ ਹੀ ਬੱਚਾ ਮੂੰਹ ਦੇ ਭਰ ਗਿਰਿਆ ਤੇ ਉਹਨਾਂ ਨੇ ਪਿੱਛੇ ਤੇ ਜੀ ਮੂੰਹ ਪਾ ਲਿਆ ਬੱਚੇ ਨੂੰ, ਪਿੱਛੇ ਤੇ ਪੂਰਾ ਮਾਸ ਕੱਢ ਕੇ ਲੈ ਗਏ।
ਕਿੰਨੇ ਕੁੱਤੇ ਸੀ?
ਇੱਕੋ ਹੀ ਤਾਂ ਜੀ, ਪਿੱਟਬੁੱਲ ਸੀ ਜੀ।
ਫਿਰ ਕਿਵੇਂ ਛੁਡਾਇਆ ਜੀ ਉਸ ਕੁੱਤੇ?
ਉੱਥੇ ਜੀ ਰੌਲਾ ਪਾਇਆ ਜੀ ਸਾਰਿਆਂ ਨੇ ਉੱਥੇ, ਜਿੱਦਾਂ ਬੱਚੇ ਨੂੰ ਖਾਣ ਲੱਗੇ, ਫਿਰ ਗੁਆਂਢੀਆਂ ਦੇ ਕੋਈ ਬੰਦਾ ਆਇਆ, ਇੱਕ ਜਨਾਨੀ ਆਈ, ਹੋਰ ਕਾਫੀ ਇਕੱਠੇ ਹੋ ਗਏ, ਫਿਰ ਉਹਨਾਂ ਨੇ ਡੰਡੇ ਮਾਰ ਕੇ ਛੁਡਾਇਆ, ਕੁੱਤੇ ਦਾ ਮੂੰਹ ਖੁਲਾਇਆ।
ਕਿਸ ਨਸਲ ਦਾ ਕੁੱਤਾ ਸੀ?
ਪਿੱਟਬੁੱਲ ਸੀ ਜੀ।
ਠੀਕ ਹੈ, ਉਸ ਤੋਂ ਬਾਅਦ?
ਉਸ ਤੋਂ ਬਾਅਦ ਹੀ ਫਿਰ ਬੱਚੇ ਨੂੰ ਲੈ ਕੇ ਗਏ ਸਿਵਲ ਹਸਪੀਟਲ nangal.
ਹੂੰ।
ਹਾਂਜੀ, ਫਿਰ ਉਹਨਾਂ ਨੇ ਅੱਗੇ ਰੈਫਰ ਕਰ ਦਿੱਤਾ ਪੀਜੀਆਈ, ਫਿਰ ਉੱਥੇ ਇਲਾਜ ਚੱਲ ਰਿਹਾ ਜੀ।
ਹੂੰ। ਠੀਕ ਹੈ, ਅੱਜ ਤੁਸੀਂ ਕੋਰਟ 'ਚ ਆਏ ਹੋ ਜੀ?
ਹਾਂਜੀ। ਹਾਂਜੀ।
ਮਤਲਬ ਕਿਉਂ ਆਉਣਾ ਪਿਆ ਕੋਰਟ 'ਚ?
ਕੋਰਟ 'ਚ ਇੱਦਾਂ ਆਉਣਾ ਪਿਆ ਜੀ, ਕੋਈ ਸਾਡੀ ਹੈਲਪ ਨਹੀਂ ਹੋਈ ਜੀ।
ਹੂੰ।
ਹਾਂਜੀ, ਕਿਸੇ ਪਾਸੇ ਤੇ ਹੈਲਪ ਨਹੀਂ ਹੋਈ। ਪਹਿਲੇ ਤਾਂ ਜੀ ਸਾਡੀ ਕਿਸੇ ਨੇ ਐਫ ਆਈ ਆਰ ਵੀ ਨਹੀਂ ਲਿਖੀ, ਘੁੰਮਦੇ ਰਹੇ ਅਸੀਂ।
ਹੂੰ।
ਫਿਰ ਅਸੀਂ ਐਸ ਐਸ ਪੀ ਆਫਿਸ ropar ਦੇ ਕੇ ਆਏ ਦਰਖਾਸਤ, ਉਸ ਤੋਂ ਬਾਅਦ ਸਾਡੀ ਉਨੱਤੀ ਮਾਰਚ ਨੂੰ ਹੋਈ ਜੀ ਐਫ ਆਈ ਆਰ ਦਰਜ। ਪਹਿਲੇ ਐਫ ਆਈ ਆਰ ਵੀ ਨਹੀਂ ਹੋਈ, ਸਾਨੂੰ ਬਹੁਤ ਧੱਕੇ ਖਾਣੇ ਪਏ ਜੀ, ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਜੀ।
ਅੱਛਾ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਉਹ ਪਕੜੇ ਗਏ, ਬਾਹਰ ਹੈ, ਕਿੱਦਾਂ ਜੀ?
ਬਾਹਰ ਹੀ ਹੈ ਜੀ, ਖੁੱਲ੍ਹੇ ਘੁੰਮ ਰਹੇ ਜੀ, ਉਹਨਾਂ ਨੂੰ ਤਾਂ ਕੋਈ ਕੁਛ ਕਿਹਾ ਹੀ ਨਹੀਂ ਕਰਦਾ।
ਕੋਈ ਨਹੀਂ ਪੁੱਛ ਰਿਹਾ?
ਹਾਂਜੀ, ਕੋਈ ਪੁੱਛ ਨਹੀਂ ਰਿਹਾ ਜੀ ਉਹਨਾਂ ਨੂੰ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਨਾ ਹੀ ਉਹ ਬੱਚੇ ਨੂੰ ਦੇਖਿਆ ਕਰਦੇ, ਦੇਖਿਆ ਉਹ ਨਹੀਂ ਆ ਕੇ, ਨਾ ਹੀ ਬੱਚੇ ਦੀ ਖਬਰ ਪੁੱਛੀ ਇੱਕ ਵਾਰ ਵੀ ਵੀ ਬੱਚਾ ਕਿਵੇਂ ਆ ਤੁਹਾਡਾ।
ਕਿੰਨੇ ਕੁ ਪੈਸੇ ਲੱਗੇ ਬੱਚੇ ਦੇ ਹੁਣ ਤੱਕ?
ਸਾਡਾ ਜੀ ਪੰਜ ਕੁ ਲੱਖ ਰੁਪਏ ਲੱਗ ਗਏ ਜੀ।
ਕਿੰਨਾ ਔਖਾ ਹੈ, ਤੁਸੀਂ ਇੱਕ ਨੋਰਮਲ ਪਰਿਵਾਰ ਤੋਂ ਬਿਲੋਂਗ ਕਰਦੇ, ਕਿੰਨਾ ਮੁਸ਼ਕਿਲ ਹੈ ਜੀ, ਪੈਸੇ ਕਿਵੇਂ ਇਕੱਠੇ ਕੀਤੇ ਗਏ?
ਸਾਨੂੰ ਤਾਂ ਜੀ ਬਹੁਤ ਔਖਾ ਹੈ ਜੀ, ਨੋਰਮਲ ਪਰਿਵਾਰ ਤੋਂ ਵੀ ਬਹੁਤ ਜ਼ਿਆਦਾ।
ਹੂੰ। ਮੰਗ ਕੀ ਹੈ ਹੁਣ ਤੁਹਾਡੀ?
ਮੰਗ ਇਹ ਹੈ ਜੀ, ਜਾਂ ਤਾਂ ਜੀ ਉਹਨਾਂ ਨੂੰ ਸਜ਼ਾ ਦਵਾਈ ਜਾਵੇ ਜੋ ਵੀ। ਹਾਂਜੀ, ਨਹੀਂ ਸਾਡਾ ਜੋ ਵੀ ਸਾਡਾ ਬਣਦਾ ਇਲਾਜ ਆ, ਜਿੰਨਾ ਵੀ ਖਰਚਾ ਹੋਇਆ, ਸਾਨੂੰ ਉਸ ਹਿਸਾਬ ਨਾਲ ਖਰਚਾ ਦਿੱਤਾ ਜਾਵੇ। ਛੇ ਮਹੀਨੇ ਸਾਡਾ ਬੱਚਾ ਜੀ ਮੰਜੇ ਪਰ ਪਿਆ ਰਿਹਾ, ਢਿੱਡ ਭਾਰ, ਉੱਠ ਬੈਠ ਵੀ ਨਹੀਂ ਸਕਦਾ ਤਾਂ।
ਅੱਜ ਹਾਲਾਤ ਕਿਵੇਂ ਆ ਬੱਚੇ ਦੇ?
ਬੱਚਾ ਅੱਜ ਪਹਿਲਾਂ ਨਾਲੋਂ ਤਾਂ ਕੁਛ ਠੀਕ ਹੈ, ਪਰ ਹਾਲੇ ਵੀ ਆਪਰੇਸ਼ਨ ਮਤਲਬ ਇਲਾਜ ਚੱਲਿਆ ਕਰਦਾ, ਆਪਰੇਸ਼ਨ ਹੋਰ ਹੋਣੇ ਆ ਹਾਲੇ। ਹਾਂਜੀ, ਹਾਲੇ ਪਤਾ ਨਹੀਂ ਢਾਈ ਤਿੰਨ ਸਾਲ ਹੋਰ ਚੱਲਣਾ ਇਲਾਜ ਇਹਦਾ, ਹਾਲੇ ਠੀਕ ਨਹੀਂ ਹੈ ਜੀ ਪੂਰਾ। ਹਾਂਜੀ।
ਕੀ ਨਾਮ ਹੈ ਜੀ, ਕੀ ਮਾਮਲਾ ਹੈ?
ਮੇਰਾ ਮੇਰਾ ਨਾਮ ਜੀ ਅਰਵਿੰਦ ਕੁਮਾਰ ਹੈ ਜੀ। ਮੇਰੇ ਬੇਟੇ ਨੂੰ ਪਿੱਟਬੁੱਲ ਕੁੱਤੇ ਨੇ, ਮੇਰਾ ਪਿੰਡ ਪਲਾਸੀ ਹੈ ਜੀ, ਮੇਰੇ ਬੇਟੇ ਨੂੰ ਪਿੱਟਬੁੱਲ ਕੁੱਤੇ ਨੇ ਕੱਟ ਲਿਆ ਸੀਗਾ ਅਤੇ ਸਾਡੇ ਸਾਡੇ ਪਿੰਡ ਜੀ ਸਾਡਾ ਇਹ ਬਲਵੀਰ ਕੌਰ ਹੈ, ਉਹਦਾ ਉਹਨੇ ਰੱਖਿਆ ਹੋਇਆ ਹੈ, ਕੁਲਵੀਰ ਕੌਰ, ਅਤੇ ਉਹਨਾਂ ਨੇ ਖੁ ਕੁੱਤਾ ਖੁੱਲ੍ਹਾ ਛੱਡਿਆ ਹੋਇਆ ਸੀਗਾ ਅਤੇ ਘਰ ਵਾਲੇ ਉੱਧਰ ਖੇਤ ਵਿੱਚ ਗਏ ਸੀਗੇ, ਸਾਡਾ ਖੇਤ ਉਹਨਾਂ ਦੇ ਨਾਲ ਉੱਥੇ ਕੰਮ ਕਰਨ ਗਏ ਸੀਗੇ।
ਪਿੰਡ ਕਿਹਦਾ ਸੀਗਾ ਪਿੱਟਬੁੱਲ ਕੁੱਤਾ?
ਅਤੇ ਉਹ ਤੋਂ ਬਾਅਦ ਜੀ ਸਾਡੀ ਨਾ ਹੀ ਐਫ ਆਈ ਆਰ ਕੋਈ ਲਿਖ ਰਿਹਾ ਸੀਗਾ ਅਤੇ ਉਨੱਤੀ ਮਾਰਚ ਨੂੰ ਵੀ ਅਸੀਂ ਐਸ ਐਸ ਪੀ ਆਫਿਸ ਜਾ ਕੇ ਆਏ, ਉੱਥੇ ਤੋਂ ਦਰਖਾਸਤ ਦੇ ਕੇ ਤਾਂ ਇਹਨਾਂ ਤੋਂ ਐਫ ਆਈ ਆਰ ਕਰਵਾਈ ਹੈ। ਉਹਦੇ ਬਾਅਦ ਅਸੀਂ ਐਸ ਡੀ ਐਮ ਆਫਿਸ ਵੀ ਗਏ, ਕਈ ਵਾਰ ਆਏ ਕਿ ਸਾਨੂੰ ਥੋੜ੍ਹਾ ਜਿਹਾ ਇਲਾਜ ਦੀ ਕੁਛ ਸਹਾਇਤਾ ਕੀਤੀ ਜਾਵੇ, ਅਤੇ ਸਾਨੂੰ ਇੱਥੇ ਡੀ ਐਸ ਪੀ ਸਾਹਿਬ ਨੇ ਵੀ ਕਈ ਵਾਰ ਬੁਲਾਇਆ, ਉਹਨਾਂ ਨੂੰ ਵੀ ਬੁਲਾਇਆ ਕਿ ਤੁਸੀਂ ਆਓ ਤੇ ਆਪਸ ਵਿੱਚ ਗੱਲਬਾਤ ਕਰ ਲਓ। ਅਸੀਂ ਪੰਜ ਛੇ ਵਾਰ ਆਏ, ਉਹ ਸਾਡੇ ਨਾਲ ਉਹ ਇੱਕ ਵਾਰ ਨਹੀਂ ਆਏ ਗੱਲਬਾਤ ਕਰਨ ਕੋਈ ਵੀ। ਅਤੇ ਹਜੇ ਵੀ ਇਹਦਾ ਇਲਾਜ ਚੱਲ ਰਿਹਾ, ਇੱਕ ਸਾਲ ਤੋਂ ਲੱਗੇ ਲਗਭਗ ਘਰੇ ਹੀ ਸੀਗਾ ਇਹ, ਹੁਣ ਮਹੀਨਾ ਕੁ ਹੋਇਆ ਇਹਨੂੰ ਦੁਬਾਰਾ ਸਕੂਲ ਭੇਜਦੇ ਆ, ਪਰ ਹਜੇ ਇਹਦੀ ਪ੍ਰੋਬਲਮ ਚੱਲ ਰਹੀ ਹੈ ਅਤੇ ਹਜੇ ਇਹਦਾ ਦੁਬਾਰਾ ਇਲਾਜ ਹੋਏਗਾ। ਅਤੇ ਉਦੋਂ ਦਰ
ਕਿੰਨਾ ਮੁਸ਼ਕਿਲ ਹੋ ਰਿਹਾ ਜੀ ਤੁਹਾਨੂੰ, ਇਸ ਤਰ੍ਹਾਂ ਲੱਖਾਂ ਰੁਪਏ ਲੱਗ ਗਏ ਤੁਹਾਡੇ?
ਐਕਚੁਅਲੀ ਕਿਆ ਹੋਇਆ ਕਿ ਸਾਡੇ ਲਈ ਇਕੱਠੀਆਂ ਹੀ ਮੁਸੀਬਤਾਂ ਆ ਗਈਆਂ ਇੱਕਦਮ ਹੀ, ਕਿ ਮੇਰੀ ਉੱਧਰ ਥੋੜ੍ਹੀ ਨੌਕਰੀ ਦਾ ਕੰਮ ਹਾਲਾਤ ਹੀ ਖਰਾਬ ਹੋ ਗਿਆ ਅਤੇ ਮੇਰੀ ਵਾਈਫ ਨੂੰ ਥੋੜ੍ਹੀ ਇਹਦਾ ਵੀ ਰਸੋਲੀਆਂ ਹੋ ਗਈਆਂ ਸੀਗੀਆਂ। ਇਹਦੀ ਹਜੇ ਇੱਕ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇੱਕ ਸਰਜਰੀ ਹੋਈ ਸੀਗੀ ਅਤੇ ਹੁਣ ਇਹਦੀ ਇੱਕ ਫਿਰ ਓਵਰੀ ਵੀ ਕਢਾਉਣੀ ਪਈ ਹੈ ਅਤੇ ਉਹਦੇ ਬਾਅਦ ਹੁਣ ਦੂਸਰੀ 'ਚ ਦੁਬਾਰਾ ਫਿਰ ਰਸੋਲੀ ਹੋ ਗਈ ਹੈ, ਹਜੇ ਉਹਦਾ ਇਲਾਜ ਚੱਲ ਰਿਹਾ, ਹੋ ਸਕਦਾ ਕਿ ਉਹਦੇ ਵੀ ਹਜੇ ਸਰਜਰੀ ਦੂਸਰੀ ਦੀ ਵੀ ਕਰਵਾਉਣੀ ਪਏ ਅਤੇ ਹਜੇ ਮਤਲਬ ਕਿ ਬੜਾ ਔਖੇ ਹਾਲਾਤ ਚੱਲ ਰਹੇ।
ਹੂੰ। ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੀ ਹੈ ਜੀ, ਜ਼ਿਆਦਾ ਮੇਰੇ ਬੱਚੇ ਨੂੰ ਇਨਸਾਫ ਦਵਾਇਆ ਜਾਏ। ਸਾਡੀ ਤਾਂ ਇਹੀ ਮੰਗ ਹੈ ਜੀ, ਜੇ ਜਿਨ੍ਹਾਂ ਨੇ ਇਹਦਾ ਕੁ ਜ਼ਿੰਮੇਵਾਰ ਸੀਗੇ, ਜਿਨ੍ਹਾਂ ਨੇ ਕੁੱਤਾ ਰੱਖਿਆ ਸੀਗਾ, ਉਹਨਾਂ ਨੂੰ ਜੋ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ, ਤਾਂ ਕਿ ਇੱਦਾਂ ਦਾ ਕਿਸੇ ਹੋਰ ਪਰਿਵਾਰ ਦੇ ਨਾਲ ਕੋਈ ਇੱਦਾਂ ਦਾ ਹਾਦਸਾ ਨਾ ਹੋਵੇ, ਤਾਂ ਕਿ ਉਹ ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਵੀ, ਬੰਦੇ ਨੂੰ ਵੀ, ਬੜੇ ਨੂੰ ਵੀ, ਕਿਸੇ ਨੂੰ ਵੀ ਕੋਈ ਇੱਦਾਂ ਦੀ ਕੋਈ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ।
ਠੀਕ ਹੈ। ਉੱਧਰ ਮੈਂ ਨਾਲ ਮੰਮਾ ਖੇਤ ਨੂੰ ਗਏ ਤੇ ਫਿਰ ਖੇਤ 'ਤੇ ਆਉਣ ਲੱਗੇ ਤੇ ਮੈਂ ਥੋੜ੍ਹਾ ਜਿਹਾ ਅੱਗੇ ਆ ਗਿਆ ਤਾਂ ਫਿਰ ਜਦ ਮੈਂ ਜਾਇਆ ਕਰਦਾ ਜਦ ਕੁੱਤਾ ਆਈ ਤਾਂ ਫਿਰ ਅਚਾਨਕ ਕੁੱਤਾ ਆ ਗਿਆ ਤਾਂ ਉਹ ਫਿਰ ਉਹ ਮੇਰੇ ਵੱਲ ਆ ਗਿਆ।
ਹੂੰ।
ਫਿਰ ਮੈਂ ਭੱਜ ਕੇ ਉਹ ਭੱਜਦਾ ਭੱਜਦਾ ਖੇਤ 'ਚ ਗਿਰ ਗਿਆ ਤਾ।
ਹੂੰ। ਫਿਰ ਕੁੱਤੇ ਨੇ ਆ ਕੇ?
ਫਿਰ ਕੁੱਤੇ ਨੇ ਆ ਕੇ ਉਹ ਮੂੰਹ ਚਬਾ ਲਿਆ ਤਾ।
ਠੀਕ ਹੈ।
ਫਿਰ ਕਿਹਨੇ ਛਡਾਇਆ ਤੁਹਾਨੂੰ?
ਫਿਰ ਉਹ ਮੈਂ ਦੇਖਿਆ ਨਹੀਂ ਇਹਦੇ ਬਾਅਦ ਇਹਦੇ ਬਾਅਦ ਨਹੀਂ ਪਤਾ।
ਇਹ ਤਾਂ ਬਾਨੀ ਤੈਨੂੰ ਪਤਾ ਨਾ।
ਹਾਂਜੀ।
ਕਿਹੜੀ ਕਲਾਸ?
ਫਿਫਥ 'ਚ।
ਹੁਣ ਕੁੱਤੇ ਨੂੰ ਦੇਖ ਕੇ ਡਰ ਲੱਗਦਾ ਤੁਹਾਨੂੰ?
ਲੱਗਦਾ।
ਹੁਣ ਕਿੱਦਾਂ ਦਰਦ ਦੁਰਦ ਹੁੰਦੀ ਹੈ? ਹਾਲਾਤ ਕਿਵੇਂ ਤੇਰੇ ਹੈ?
ਹੁੰਦਾ ਦਰਦ ਹਜੇ ਵਿੱਚ ਖਿੱਚ ਵੀ ਹੁੰਦਾ ਮਾਸ।
ਔਖਾ ਹੈ ਨਾ, ਤੁਰਨਾ ਵੀ ਔਖਾ ਹੋ ਰਿਹਾ।
ਹੁੰਦਾ ਔਖਾ ਥੋੜ੍ਹਾ ਕਦੀ ਕਦੀ, ਮਤਲਬ ਜਦ ਭੱਜਦੇ ਫਿਰ ਸਾਹ ਚੜ੍ਹਦਾ।